ਇਹ ਵੀ ਮਿੱਤਰੋ, ਕਿਸੇ ਵੀ ਵੀਰ ਭਰਾ ਨੇ ਟੈਟੂ ਬਣਵਾਉਣਾ ਤੇ ਸਲਾਹ ਬਣਾ ਰਿਹਾ ਵੀ ਕਿੱਥੋਂ ਬਣਵਾਈਏ, ਬਰਨਾਲੇ ਆ ਜਾਓ ਮੈਗਨਮ ਟੈਟੂ ਵਾਲੇ ਵੀਰਾਂ ਕੋਲ। ਬਾਹਲੇ ਸਸਤੇ ਰੇਟ ਦੇ ਵਿੱਚ ਬਾਈ ਟੈਟੂ ਬਣਾਉਂਦਾ ਤੇ ਗੱਲਬਾਤ ਤੁਹਾਡੀ ਕਰਵਾਵਾਂਗੇ ਵੀਰ ਬੱਬੂ ਦੇ ਨਾਲ।
ਉਹ ਵੀ ਤਾਂ
ਇੱਧਰਲੇ ਪਾਸੇ ਬੈਠਾ ਬੱਬੂ, ਕੈਮਰਾ ਮਾਰਦੇ। ਪਹਿਲਾਂ ਤਾਂ ਸਾਰੇ ਵੀਰ ਜਾਣਦੇ ਆ ਬੱਬੂ ਨੂੰ ਤਾਂ, ਜਿਵੇਂ ਕਹਦੀਏ ਪਹਿਲਾਂ ਪੜਾਕੇ ਬਹੁਤ ਪਾਇਆ ਤੇ ਦੀਵਾਲੀ ਭੱਜੀ ਹੁੰਦੀ ਆ, ਪੜਾਕੇ ਹੁਣ ਵੀ ਪਾਉਣਾ ਬੱਬੂ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਹਾਂਜੀ, ਫੁੱਲ ਫੁੱਲ ਪੜਾਕੇ ਪਾਉਣੇ ਸਿਰਾ ਪੜਾ।
ਤੇ ਮੈਨੂੰ ਐਂ ਦੱਸ, ਜਿਵੇਂ ਪੋਰਟਰੇਟ ਟੈਟੂ ਆ, ਹਰੇਕ ਬੰਦਾ ਕਹਿੰਦਾ ਵੀ ਯਾਰ ਆਪਦੇ ਬਾਪੂ ਦੀ ਫੋਟੋ ਬਣਾਉਣੀ ਆ ਜਾਂ ਕੋਈ ਹੋਰ ਫੋਟੋ ਬਣਾਉਣੀ ਆ, ਉਹਦਾ ਰੇਟ ਮਾਰਕੀਟ ਦੇ ਵਿੱਚ ਬੜੇ ਭਾਂਤਾ ਚੱਲਦਾ, ਆਪਾਂ ਕੀ ਰੇਟ ਆ?
ਹਾਂਜੀ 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 ਹਾਂਜੀ। ਆਪਾਂ ਵੀਰੇ ਓਨਲੀ 4000 ਵਿੱਚ ਬਣਾ ਦਾਂਗੇ। ਦੀਵਾਲੀ ਤੇ ਆਫਰ ਆ।
4000 ਰੁਪਏ ਦੇ।
ਕੋਈ ਵੀ ਹਾਫ ਸਲੀਵ ਕਰਾਉਣਾ ਚਾਹੁੰਦਾ, ਠੀਕ ਹੈ, ਉਹ ਵੀ ਆਪਾਂ 4000 ਚ ਬਣਾਵਾਂਗੇ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਨੇਮ ਟੈਟੂ ਮਾਰਕੀਟ 'ਚ 1500 ਲੈਂਦੇ, ਆਪਾਂ ਸਿਰਫ 700 ਰੁਪਏ ਵਿੱਚ ਬਣਾਵਾਂਗੇ, ਠੀਕ ਹੈ। ਤੇ ਕੁਆਲਿਟੀ ਪੂਰੀ ਇੱਕ ਨੰਬਰ ਹੋਊਗੀ ਵੀਰੇ, ਬਰਨਾਲੇ 'ਚੋਂ ਇੱਕ ਨੰਬਰ ਤੇ।
ਠੀਕ ਹੈ। 1500 ਵਾਲਾ ਟੈਟੂ ਸਿਰਫ 700 ਰੁਪਏ ਦੇ ਵਿੱਚ ਮਿੱਤਰੋ, ਨੇਮ ਟੈਟੂ।
ਹਾਂਜੀ ਹਾਂਜੀ, ਨੇਮ ਟੈਟੂ, ਨੇਮ ਟੈਟੂ, ਠੀਕ ਹੈ। ਹਾਂ, ਹਾਂਜੀ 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 ਹਾਂਜੀ।
ਕਿਆ ਬਾਤ ਆ ਯਾਰ, 50% ਉੱਡ ਗਿਆ ਜੇ ਕਹੀਏ ਮਾਰਕੀਟ ਨਾਲੋਂ, 50% ਰੇਟ ਦਾ ਫਰਕ ਆ।
ਮੈਂ ਹਾਂਜੀ, ਕੁਆਲਿਟੀ ਵੀਰੇ ਸਾਰੇ ਬਰਨਾਲੇ ਨਾਲੋਂ ਕੰਪੈਰੀਜ਼ਨ ਕਰਕੇ ਆਪਣੇ ਕੋਲ ਕੰਮ ਫੇਰ ਬੰਦਾ ਕਰਵਾਊਗਾ, ਠੀਕ ਹੈ।
ਤੇ ਕੁਆਲਿਟੀ ਠੀਕ ਹੈ,
ਸਾਰੇ ਬਰਨਾਲੇ ਦੀ ਕੁਆਲਿਟੀ, ਜਿੰਨੇ ਬੰਦੇ ਕੰਮ ਕਰਦੇ ਆ ਉਹਨਾਂ ਨੂੰ ਪਲੱਸ ਕੁਆਲਿਟੀ ਮਿਲੂਗੀ, ਠੀਕ ਹੈ। ਤੇ ਪਲੱਸ ਰੇਟ ਘੱਟ ਮਿਲਣਗੇ, ਠੀਕ ਹੈ ਵੀਰੇ।
ਕੁਆਲਿਟੀ ਚੈੱਕ ਕਰ ਲਿਓ, ਰੇਟ ਚੈੱਕ ਕਰ ਲਿਓ ਮਿੱਤਰੋ, ਸਾਰੇ ਕਿਤੇ ਘੁੰਮ ਕੇ ਆ ਜਾਓ ਬਾਈ ਬੱਬੂ ਦੇ ਕੋਲ।
ਹਾਂਜੀ ਹਾਂਜੀ ਹਾਂਜੀ
ਤੇ ਅੱਡਾ ਬੱਸ ਅੱਡਾ ਹੈਗਾ ਬਰਨਾਲੇ ਵਾਲਾ, ਉਹਦੇ ਬਿਲਕੁਲ ਸਾਹਮਣੇ ਬਾਈ ਦੀ ਸ਼ਾਪ ਆ ਮੈਗਨਮ ਟੈਟੂ।
ਹਾਂਜੀ ਹਾਂਜੀ ਹਾਂਜੀ
ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ, ਕੋਈ ਵੀ ਟੈਟੂ ਕਰਵਾਉਣਾ ਯਾਰ ਚੱਕ ਕੇ ਨੰਬਰ ਲਾ ਲਓ ਕਿਰਾ।
ਹਾਂਜੀ ਹਾਂਜੀ।